ਤੇਈ ਜਨਵਰੀ ਉੱਨੀ ਸੌ ਬਵੰਜਾ। ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਭਾਈ ਸਾਹਿਬ ਇਹ ਤੁਕ ਬਾਰ-ਬਾਰ ਪੜ੍ਹ ਰਹੇ ਸਨ। ਮੈਨੂੰ ਆਪਣੇ ਨਾਲ ਸ੍ਰੀ guru granth sahib ji ਦੇ ਕਮਰੇ ਵਿੱਚ ਲੈ ਗਏ। ਅਸਾਂ ਮੱਥਾ ਟੇਕਿਆ। ਫਿਰ ਭਾਈ ਸਾਹਿਬ ਜੀ ਨੇ ਖੜ੍ਹੇ ਹੋ ਕੇ ਮਨ ਵਿੱਚ ਹੀ ਸਤਿਗੁਰਾਂ ਅੱਗੇ ਅਰਦਾਸ ਕੀਤੀ। ਫਿਰ ਤੁਕ ਪੜ੍ਹੀ, ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਤੇ ਫਿਰ ਆਪ ਜੀ ਨੇ ਬਚਨ ਕੀਤੇ। ਵੇਦਾਂਤੀ ਜੋ ਕਹਿੰਦੇ ਹਨ ਕਿ ਅਸੀਂ ਬ੍ਰਹਮ ਹਾਂ, ਜੀਵ ਹੋਣ ਦਾ ਸਾਨੂੰ ਸਿਰਫ ਭਰਮ ਹੀ ਹੈ ਤੇ ਇਹ ਭਰਮ ਗਿਆਨ ਹੋਣ ਨਾਲ ਕੱਟਿਆ ਜਾ ਸਕਦਾ ਹੈ, ਠੀਕ ਨਹੀਂ। ਜੀਵ ਕਿਤਨੀ ਵੀ ਕੋਸ਼ਿਸ਼ ਕਰੇ, ਉਹ ਪੂਰੇ ਤੌਰ ਤੇ ਸੌ ਫੀਸਦੀ ਗਿਆਨਵਾਨ ਨਹੀਂ ਹੋ ਸਕਦਾ। ਜੇ ਇੱਕ ਲੱਕੜੀ ਦੇ ਫੁੱਟ ਦੇ ਹਿੱਸੇ ਕਰਨ ਲੱਗੀਏ ਤਾਂ ਇੱਕ ਹੱਦ ਆ ਜਾਏਗੀ ਜਦ ਤਰਖਾਣ ਆਰੀ ਨਹੀਂ ਚਲਾ ਸਕੇਗਾ। ਪਰ ਹਿਸਾਬ ਵਿੱਚ ਡਿਵੀਜ਼ਨ, ਤਕਸੀਮ ਦਾ ਕੋਈ ਅੰਤ ਨਹੀਂ। ਸਿਮਰਨ ਦੁਆਰਾ ਰੂਹ ਵਾਹਿਗੁਰੂ ਦੇ ਦੇਸ਼ ਦੇ ਕਿਨਾਰੇ ਜਾ ਪੁੱਜਦੀ ਹੈ। ਅੱਗੇ ਵਾਹਿਗੁਰੂ ਜੋ ਅਨੰਤ ਹੈ, ਇਸ ਅੰਤ ਵਾਲੀ ਰੂਹ ਨੂੰ ਆਪਣੀ ਬਖਸ਼ਿਸ਼ ਦੁਆਰਾ ਆਪਣੇ ਵਿੱਚ ਮਿਲਾ ਲੈਂਦਾ ਹੈ। ਸਮੁੰਦਰ ਦੇ ਕਿਨਾਰੇ ਇੱਕ ਪੇੜ ਦੇ ਇੱਕ ਪੱਤੇ ਉੱਤੇ ਪਾਣੀ ਦੀ ਬੂੰਦ ਹੈ, ਆਪ ਗਿਰ ਕੇ ਰੇਤ ਵਿੱਚ ਨਾਸ਼ ਹੋ ਜਾਏਗੀ, ਪਰ ਸਮੁੰਦਰ ਉਛਲ ਕੇ ਇਸ ਨੂੰ ਆਪਣੀ ਮੌਜ ਨਾਲ ਆਪਣੇ ਵਿੱਚ ਆਸਾਨੀ ਨਾਲ ਸਮਾ ਸਕਦਾ ਹੈ। ਵਾਹਿਗੁਰੂ ਦਾ ਮਿਲਾਪ ਹੋ ਵੀ ਜਾਵੇ ਤਾਂ ਵੀ ਅਸਾਂ ਉਸ ਦੀ ਯਾਦ ਨਹੀਂ ਛੱਡਣੀ। ਸ਼ਹਿਦ ਦੀ ਮੱਖੀ ਜਦ ਫੁੱਲ ਤੋਂ ਅਲੱਗਾ ਹੁੰਦੀ ਹੈ ਤਾਂ ਫਿਰ ਉਸ ਦੇ ਇਰਦ ਗਿਰਦ ਭਿਣ ਭਿਣਾਉਂਦੀ ਰਹਿੰਦੀ ਹੈ। ਵਾਹਿਗੁਰੂ ਵਿੱਚ ਜਦ ਸੁਰਤ ਲਿਵਲੀਨ ਹੋ ਗਈ, ਰਸ ਮਾਣ ਲਿਆ, ਫਿਰ ਵੀ ਵਾਹਿਗੁਰੂ ਚਿੰਤਨ ਵਿੱਚ ਲੱਗ ਗਏ। ਬ੍ਰਹਮ ਗਿਆਨੀ ਕੈ ਨਾਮ ਆਧਾਰ। ਵਾਹਿਗੁਰੂ ਦਾ ਇੱਕ ਵੇਰ ਨਾਮ ਲੈ ਕੇ ਜੇ ਫਿਰ ਵਾਹਿਗੁਰੂ ਕਹਿਣ ਨੂੰ ਜੀ ਕਰੇ ਤਾਂ ਸਮਝੋ ਸਿਮਰਨ ਸਫਲ ਹੋ ਰਿਹਾ ਹੈ ਤੇ ਮੈਲ ਘਟ ਰਹੀ ਹੈ।
ਰਸਨਾ ਨਾਲ ਨਾਮ ਸਿਮਰਨ ਕਰਦੇ ਰਹੇ, ਇਹ ਤਾਲ ਬੱਧ ਆਪ ਹੀ ਹੋ ਜਾਵੇਗਾ। ਫਿਰ ਸੂਖਮ ਹੋ ਕੇ ਯਾਦ ਵਿੱਚ ਵਸ ਜਾਵੇਗਾ ਤੇ ਫਿਰ ਕਦੇ ਉਹ ਇੱਕ ਛਿਨ ਆ ਜਾਵੇਗੀ ਜਦ ਰੂਹ ਅਨੰਤ ਨਾਲ ਟੱਚ ਕਰੇਗੀ, ਛੂਹ ਜਾਵੇਗੀ। ਇਹ ਮਿਲਾਪ ਹੈ, ਇਹ ਰਸ ਭਰਪੂਰ ਅਵਸਥਾ ਹੈ। ਰੂਹ ਤ੍ਰਿਕੁਟੀ ਵਿੱਚ ਆ ਜਾਵੇਗੀ, ਮਨ ਵਿੱਚ ਠੰਡ ਪੈ ਜਾਵੇਗੀ ਤੇ ਸਿਰ ਵਿੱਚ ਚਾਨਣਾ, ਇਸ ਨੂੰ ਰੋਸ਼ਨੀ ਨਾ ਸਮਝਣਾ ਭਾਸੇਗਾ, ਤਬੀਅਤ ਵਿੱਚ ਖੇੜਾ ਆ ਜਾਵੇਗਾ। ਮੈਂ ਲਾਈਫ ਜੀਵਨ ਤੋਂ ਇਹ ਸਿੱਖਿਆ ਹੈ ਕਿ ਸਿਮਰਨ ਦੇ ਹੁਲਾਰੇ ਨਾਲ ਵਾਹਿਗੁਰੂ ਮੇਰੇ ਨਾਲ ਫਾਸੇ। ਜੇ ਕਦੇ ਵਾਹਿਗੁਰੂ ਨਾ ਭਾਸੇ ਤਾਂ ਸਿਮਰਨ ਜ਼ਰੂਰ ਜਾਰੀ ਰਵੇ, ਦਿਲ ਹੋਰ ਵਿਚਾਰਾਂ ਤੋਂ ਹਟਿਆ ਰਹੇ। ਸਿੱਖੀ ਵਿਸਮਾਦ ਦਾ ਮਾਰਗ ਹੈ। ਨਾਨਕ ਭਗਤਾ ਸਦਾ ਵਿਗਾਸ। ਅਸਾਂ ਸਿਮਰ ਸਿਮਰ ਕੇ ਪ੍ਰਭੂ ਨੂੰ ਆਪਣਾ ਸੋਇਆ ਮਨ ਜਗਾਉਣਾ ਹੈ। ਸਾਡੇ ਸਤਿਗੁਰੂ ਡਿਵਾਈਨ ਰੱਬੀ ਗੁਰੂ ਸਨ। ਉਹ ਆਪਣਾ ਗਿਆਨ ਜਿਹੜਾ ਗੁਰੂ ਹੈ ਤੇ ਡਿਵਾਈਨ ਰੱਬ ਜੀ ਤੋਂ ਮਿਲਿਆ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਛੱਡ ਗਏ ਹਨ। ਸਿੱਖ ਨੇ ਦੀਖਿਆ ਪੰਜਾਂ ਪਿਆਰਿਆਂ ਤੋਂ ਲੈਣੀ ਹੈ। ਪੰਜਾਂ ਪਿਆਰਿਆਂ ਵਿੱਚ ਆਪ ਪਰਮੇਸ਼ਰ ਕਲਗੀਧਰ ਜੀ ਮਹਾਰਾਜ ਮੌਜੂਦ ਹੁੰਦੇ ਹਨ। ਪੰਜਾਂ ਪਿਆਰਿਆਂ ਦੇ ਦਿੱਤੇ ਨਾਮ ਨੂੰ ਗੁਰਮੁਖ ਦੀ ਸਹਾਇਤਾ ਨਾਲ ਪ੍ਰਫੁੱਲਤ ਕਰਨਾ ਹੈ। ਸਤਿਗੁਰ ਸੌ ਲਾਏ ਚਿੱਤ ਤੇ ਗੁਰਮੁਖ ਸੌ ਕਰ ਦੋਸਤੀ। ਸਿਮਰਨ ਦ੍ਰਿੜ ਕਰਕੇ ਸਿੱਖ ਨੇ ਆਪ ਜਪਣਾ ਤੇ ਹੋਰਨਾਂ ਨੂੰ ਜਪਾਉਣਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਲੀਮ ਪੱਕੇ ਵਿਚਾਰ ਹਨ। ਇਹਨਾਂ ਨੂੰ ਹਾਲੇ ਤੱਕ ਵੀ ਸਮਝਣਾ ਔਖਾ ਹੈ। ਸਬ ਕੌਂਸ਼ਸ ਹੇਠਲੇ ਮਨ ਦੀ ਹੋਂਦ ਮਾਲੂਮ ਕਰਕੇ ਵੈਸਟਰਨ ਸਕੈਨਸ ਯੂਰਪ ਦੀ ਸਾਇੰਸ ਨੇ ਹੁਣੇ ਜਿਹੇ ਇਹ ਨਾਮ ਉਹਨਾਂ ਨੇ ਹੇਠਲੇ ਮਨ ਦਾ ਰੱਖਿਆ ਹੈ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਹ ਤਲਹੀਅਲ ਰਤਾ ਸੱਚ ਨਾਮ ਤਲਹੀਅਲ ਸੋ ਗੁਰੂ ਪਰਮਲ ਕਹੀਐ ਕਰਕੇ ਪਹਿਲਾਂ ਹੀ ਮੌਜੂਦ ਹੈ। ਹੁਣ ਤੱਕ ਤਾਂ ਉਹਨਾਂ ਯੂਰਪ ਵਾਲਿਆਂ ਨੂੰ ਹੇਠਲੇ ਮਨ ਦਾ ਪਤਾ ਹੀ ਨਹੀਂ ਸੀ। ਅੱਜ ਕੱਲ੍ਹ ਸੰਤ ਲੋਕ ਕੁਝ ਕਰਾਮਾਤ ਜਿਹੀ ਸ਼ਕਤੀ ਹਾਸਲ ਕਰ ਲੈਂਦੇ ਹਨ, ਫਿਰ ਉਹ ਲੋਕਾਂ ਤੋਂ ਮਾਇਆ ਠੱਗਣੀ ਸ਼ੁਰੂ ਕਰ ਦਿੰਦੇ। ਆਖਰ ਨੂੰ ਉਹ ਰੱਬ ਤੋਂ ਮੁਨਕਰ ਹੋ ਪੈਂਦੇ, ਆਪਣੇ ਆਪ ਨੂੰ ਗੁਰੂ ਸਦਾਉਣ ਲੱਗ ਪੈਂਦੇ। ਸਤਿਗੁਰੂ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਇਹ ਡਿਵਾਈਨ ਰੂਹਾਨੀ ਅਮਰੀ ਗੁਰੂਆਂ ਦੇ ਗੁਰੂ ਹਨ। ਦੰਭੀ ਗੁਰੂ ਸਾਨੂੰ ਇਸ ਗਿਆਨ ਦੇ ਚਾਨਣੇ ਤੋਂ ਸੱਖਣਾ ਰੱਖਣਾ ਚਾਹੁੰਦੇ ਹਨ।
ਜਿਹੜਾ ਆਪਣੇ ਆਪ ਨੂੰ ਜਾਣਨ ਵਾਲਾ ਕਹਿੰਦਾ ਹੈ, ਉਹ ਦਰਅਸਲ ਅਜਾਣ ਹੈ, ਤੇ ਜੋ ਕਹਿੰਦਾ ਹੈ ਮੈਂ ਜਾਣਿਆ ਨਹੀਂ, ਉਹ ਕੁਝ ਜਾਣਦਾ ਹੈ। ਸਾਡੇ ਡਿਵਾਈਨ ਅਮਰੀ ਗੁਰੂ ਹਮੇਸ਼ਾ ਅੰਗ ਸੰਗ ਹਨ। ਇਸ ਨਿਸ਼ਚੇ ਨੂੰ ਜੇ ਖਿਆਲ ਵਿੱਚ ਵੀ ਪਕਾਓ ਤਾਂ ਵਕਤ ਆਵੇਗਾ ਜਦ ਇਹ ਗੱਲ ਸੱਚ ਪ੍ਰਤੀਤ ਹੋਣ ਲੱਗ ਜਾਵੇਗੀ ਤੇ ਸੁੱਖ ਦੇਵੇਗੀ। ਇੱਕ ਬਾਪ ਆਪਣੀ ਚੋਖੀ ਜਾਇਦਾਦ ਆਪਣੇ ਤਿੰਨਾਂ ਲੜਕਿਆਂ ਵਿੱਚ ਇੱਕ ਸਾਰ ਵੰਡ ਕੇ ਮਰ ਗਿਆ। ਇੱਕ ਨੇ ਤਾਂ ਸਾਰਾ ਰੁਪਇਆ ਜੋ ਮਿਲਿਆ ਸੀ ਗਵਾ ਦਿੱਤਾ, ਦੂਸਰੇ ਨੇ ਧਰਤੀ ਵਿੱਚ ਦੱਬ ਛੱਡਿਆ ਤੇ ਤੀਸਰੇ ਨੇ ਵਪਾਰ ਕਰਕੇ ਨਫਾ ਖੱਟਿਆ ਤੇ ਬੜਾ ਧਨੀ ਬਣ ਗਿਆ। ਅਸਾਂ ਵੀ ਨਾਮ ਦੀ ਪੂੰਜੀ ਲੈ ਕੇ ਇਸ ਨੂੰ ਸਿਮਰ ਸਿਮਰ ਕੇ ਨਾਮ ਧਨ ਜਮ੍ਹਾਂ ਕਰਨਾ ਹੈ। ਇਸ ਦੀ ਅੱਗੇ ਜ਼ਰੂਰਤ ਪਵੇਗੀ। ਜਿਹੜੇ ਨਹੀਂ ਸਿਮਰਦੇ ਜਾਂ ਛੱਡ ਬਹਿੰਦੇ ਹਨ, ਉਹ ਰਾਸ ਗਵਾ ਬਹਿੰਦੇ ਹਨ ਜਾਂ ਦੱਬੀ ਰੱਖਦੇ ਹਨ। ਅਸਲ ਕੰਗਾਲ ਉਹ ਹਨ ਇੱਥੇ ਵੀ ਤੇ ਅੱਗੇ ਵੀ। ਸਤਿਗੁਰੂ ਜੀ ਕਹਿੰਦੇ ਹਨ, ਚੰਦ ਵੀ ਮੈਲਾ ਹੈ, ਸੂਰਜ ਵੀ ਮੈਲਾ ਹੈ। ਇਸ ਤਰ੍ਹਾਂ ਨਾਮ ਸਿਮਰਨ ਕਰਕੇ ਤੁਸੀਂ ਜਦ ਆਪ ਨਿਰਮਲ ਹੋ ਜਾਓਗੇ, ਤੁਸਾਂ ਹਰ ਚੀਜ਼ ਮੈਲੀ ਭਾਸੇਗੀ। ਪੰਜੇ ਵਿਕਾਰਾਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਅਸਾਂ ਮਾਰਨਾ ਨਹੀਂ, ਮਤੀਹ ਅਧੀਨ ਕਰਨਾ ਹੈ। ਇਹ ਮਹਾਬਲੀ ਹਨ। ਅਸਾਂ ਇਹਨਾਂ ਨੂੰ ਵਸ ਵਿੱਚ ਕਰਕੇ ਇਹਨਾਂ ਤੋਂ ਕੰਮ ਲੈਣਾ ਹੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।